ਲੋਕਾਂ ਨੂੰ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਚੁੱਕੀ ਆ, ਕਿ ਨਿਬੜ ਗਿਆ ਕੰਮ, ਕਿਉਂਕਿ 35-40 ਲੱਖ ਦੀ ਗੱਲਬਾਤ ਹੋਈ ਸੀ ਕਿ 35 ਲੱਖ 40 ਲੱਖ ਮੈਂਬਰ ਜੁੜ ਗਿਆ, ਹੁਣ ਪ੍ਰਧਾਨ ਬਣਾਉਣਾ, ਜਲਦੀ ਪ੍ਰਧਾਨ ਬਣ ਜਾਵੇਗਾ। ਪਰ ਹੁਣ ਦੁਬਾਰਾ ਫੇਰ ਸ਼ੁਰੂਆਤ ਤੋਂ ਭਰਤੀ ਹੋਣੀ ਹੈ।
ਦੁਖਾਂਤ ਇਸ ਗੱਲ ਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹਨੇ ਬੀਤੇ ਸਮੇਂ ਤੋਂ ਸਬਕ ਨਹੀਂ ਲਿਆ। ਇਹ ਹਾਲਾਤ ਬਣ ਗਏ 2024 ਦੇ ਵਿੱਚ ਕੇਵਲ ਤੇ ਕੇਵਲ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਇਲੈਕਸ਼ਨ ਜਿੱਤੇ ਨੇ, ਬਾਕੀ ਜਿਹੜੇ ਸਾਡੇ ਕੈਂਡੀਡੇਟ ਸੀ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ।
104 ਸਾਲ ਪੁਰਾਣੀ ਆ, ਪਰ ਹਾਲਾਤ ਇੱਥੇ ਤੱਕ ਪਹੁੰਚ ਗਏ ਵੀ ਭਰਤੀ ਇੱਕ ਵਾਰੀ ਹੋਈ, ਉਹ ਵੀ ਮਨਜ਼ੂਰ ਨਹੀਂ ਹੋਈ, ਉਹ ਵੀ ਗਲਤ ਤਰੀਕੇ ਨਾਲ ਹੋਈ ਹੈ, ਇੱਥੋਂ ਤੱਕ ਇਹ ਵੀ ਆਗੂ ਕਹਿ ਰਹੇ।
ਤੇ 2 ਦਸੰਬਰ ਨੂੰ ਜਿਹੜੇ ਪੰਜ ਸਿੰਘ ਸਾਹਿਬਾਨ ਤੇ ਉਹਨਾਂ ਨੇ ਬੜੀ ਸੁਹਿਰਦਤਾ ਦੇ ਨਾਲ ਬੜੇ ਲੰਮੇ ਚੌੜੇ ਵਿਚਾਰ ਪਰਾਮਰਸ਼ ਤੋਂ ਬਾਅਦ ਕੁਝ ਆਦੇਸ਼ ਜਾਰੀ ਕਰਤੇ। ਚਾਪਲੂਸ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਕਿਹਾ ਕਿ ਜੀ ਆਪਾਂ ਨੂੰ ਇਹ ਹੁਕਮ ਨਹੀਂ ਮੰਨਣੇ ਚਾਹੀਦੇ, ਔਰ ਉਹਨਾਂ ਨੇ ਬਲਕਿ ਆਨਾ ਬਹਾਨਾ ਲਾ ਕੇ ਚੋਣ ਕਮਿਸ਼ਨ ਦਾ ਲਾ ਕੇ ਰਜਿਸਟ੍ਰੇਸ਼ਨ ਕਰਾਈ ਹੋਈ ਹੈ ਜੀ, ਇਹ ਰੱਦ ਹੋ ਜੂ ਜੀ ਜੇ ਅਸੀਂ ਅਕਾਲ ਤਖਤ ਦਾ ਹੁਕਮ ਮੰਨਿਆ। ਦੇਖੋ, ਅਕਾਲ ਤਖਤ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਅਕਾਲ ਤਖਤ ਦੁਨਿਆਵੀ ਅਦਾਲਤਾਂ ਤੋਂ ਵੱਡੀ ਤਖਤ ਹੈਗਾ।
ਕੀ ਲੱਗਦਾ ਤੁਹਾਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਮੰਨਿਆ ਨਹੀਂ ਗਿਆ, ਉੱਥੇ ਬਿਲਕੁਲ ਇਗਨੋਰ ਮਾਰਿਆ ਗਿਆ?
ਮੰਨਣਾ ਤਾਂ ਜੀ ਕੀ ਸੀ ਉਸ ਫੈਸਲੇ ਨੂੰ, ਬਲਕਿ ਇਹ ਹੋ ਗਿਆ ਕਿ ਜਿਹੜਾ ਵੀ ਉਸ ਫੈਸਲੇ ਨੂੰ ਲਾਗੂ ਕਰਨ ਲਈ ਕਹਿੰਦਾ ਸੀਗਾ, ਬਲਕਿ ਉਹਦੇ ਨਾਲ ਵਿਰੋਧ ਖੜਾ ਕਰ ਲਿਆ, ਉਹਦਾ ਨੁਕਸਾਨ ਕਰਨਾ ਸ਼ੁਰੂ ਕਰਤਾ। ਤੇ ਉਹਨਾਂ ਨੂੰ ਦਮਦਮਾ ਸਾਹਿਬ ਦੇ ਤਖਤ ਤੋਂ ਹਟਾਉਣ ਵਾਸਤੇ ਕਿੰਨੀ ਉਹਦੀ ਕਿਰਦਾਰਕੁਸ਼ੀ ਕੀਤੀ, ਕਿੰਨਾ ਉਹਤੇ ਝੂਠੇ ਇਲਜ਼ਾਮ ਲਾਏ ਕਿ ਅਕਾਲ ਤਖਤ ਸਾਹਿਬ ਤੋਂ ਸਜ਼ਾ ਭੁਗਤਣ ਵਾਲਾ ਕੋਈ ਵੀ ਮੈਂਬਰ ਕੋਈ ਨਿਰਣਾ ਕਰ ਸਕਦਾ। ਆਪ ਹੀ ਉਹਨਾਂ ਨੇ ਕੰਪਲੇਂਟ ਲਿਖ ਲਈ, ਆਪ ਹੀ ਉਹਦੀ ਇਨਕੁਆਇਰੀ ਕਰ ਲਈ, ਆਪ ਹੀ ਉਹਦੀ ਕਿਰਦਾਰਕੁਸ਼ੀ ਕਰਕੇ ਤੇ ਦੋਸ਼ ਲਾਤੇ ਤੇ ਉਸ ਨੂੰ ਉੱਥੋਂ ਜਥੇਦਾਰ ਜੀ ਨੂੰ ਉੱਥੋਂ ਫਾਰਗ ਕਰਤਾ। ਜਦੋਂ ਉਹਨਾਂ ਤੇ ਇੰਨਾ ਦਬਾਅ ਬਣ ਗਿਆ ਕਿ ਜਿਸ ਤਰ੍ਹਾਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲਾਹਿਆ, ਇਸੇ ਤਰੀਕੇ ਨਾਲ ਜਿਹੜਾ ਹੈ ਇਹਨੂੰ ਜ਼ਲੀਲ ਕਰਕੇ ਤੁਸੀਂ ਬਾਕੀ ਜਥੇਦਾਰ ਵੀ ਜਿਹੜੇ ਤਖਤਾਂ ਦੇ ਨੇ ਉਹਨਾਂ ਨੂੰ ਲਾਹ ਦਿਓ, ਤੇ ਉਹ ਦਬਾਅ ਨਾ ਝੱਲਦਾ ਹੋਇਆ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਲੇਕਿਨ ਉਹਨਾਂ ਨੇ ਉਹੀ ਗੱਲ ਕਿ ਆਪਣੇ ਆਕਾ ਦਾ ਹੁਕਮ ਮੰਨਿਆ ਤੇ ਜਿਹੜੇ ਦੋਏ ਜਥੇਦਾਰ ਸਾਹਿਬਾਨ ਤੇ ਗਿਆਨੀ ਰਘਵੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਅਹੁਦਿਆਂ ਤੋਂ ਫਾਰਗ ਕਰਤਾ। ਔਰ ਸਾਰਾ ਕੁਝ ਕਰਿਆ ਇਸ ਕਰਕੇ ਕਿ ਅਸੀਂ ਇਹ ਹੁਕਮ ਨਹੀਂ ਮੰਨਣਾ। ਪਹਿਲਾਂ ਕਹਿੰਦੇ ਅਸੀਂ 10,000 ਕਾਪੀ ਛਪਾ ਕੇ 10 ਲੱਖ ਮੈਂਬਰ ਬਣਾਵਾਂਗੇ, ਫਿਰ ਕਹਿੰਦੇ ਜੀ ਡਿਮਾਂਡ ਬੜੀ ਹੈ ਲੋਕਾਂ ਦਾ, ਤਾਂ ਰੁਝਾਨ ਸਾਡੇ ਕੰਨੀ ਇੰਨਾ ਹੋ ਗਿਆ, 20,000 ਕਾਪੀ ਅਸੀਂ ਛਪਾ ਲਈ, 20 ਲੱਖ ਦੀ ਭਰਤੀ ਕਰਾਂਗੇ। ਤੇ ਸਾਨੂੰ ਵੋਟ ਤਾਂ ਪਈ ਹੈ 18 ਲੱਖ ਤੇ ਭਰਤੀ ਕਹਿੰਦੇ ਅਸੀਂ 35 ਲੱਖ ਦੀ ਕਰ ਲਈ। ਸੱਤ ਮੈਂਬਰੀ ਕਮੇਟੀ ਨੂੰ ਤਾਂ ਮੰਨਣ ਤੋਂ ਇਨਕਾਰ ਕਰਤਾ, ਕਹਿੰਦੇ ਸੱਤ ਮੈਂਬਰੀ ਕਮੇਟੀ ਤਾਂ ਭਰਤੀ ਨਹੀਂ ਕਰਾ ਸਕਦੀ, ਇਹ ਤਾਂ ਕਹਿੰਦੇ ਸੰਵਿਧਾਨਕ ਤੌਰ ਤੇ ਸਾਡੀ ਅਕਾਲੀ ਦਲ ਦੀ ਰਜਿਸਟ੍ਰੇਸ਼ਨ ਰੱਦ ਹੋ ਜੂਗੀ ਜੀ। ਕਹਿੰਦੇ ਇਹ ਤਾਂ ਨਿਗਰਾਨ ਕਮੇਟੀ ਹੈ, ਸਾਡੀ ਕਰਾਈ ਹੋਈ ਜਿਹੜੀ ਫੇਕ ਭਰਤੀ ਹੈ ਉਹਦੀ ਸਕਰੂਟਨੀ ਕਰ ਲਵੇ, ਕਹਿੰਦੇ ਹੁਣ ਤਾਂ ਇਹਦੇ ਕੋਲ ਕੋਈ ਅਧਿਕਾਰ ਹੀ ਨਹੀਂ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੁਬਾਰਾ ਹੋਵੇਗੀ। 18 ਮਾਰਚ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਭਰਤੀ ਸ਼ੁਰੂ ਹੋਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਆ, 7 ਮੈਂਬਰੀ ਬਣਾਈ ਗਈ ਸੀ, 7 ਮੈਂਬਰੀ ਚੋਂ 2 ਮੈਂਬਰ ਉਸ ਦੇ ਕਿਤੇ ਨਾ ਕਿਤੇ ਬਾਹਰ ਹੋ ਗਏ ਅਤੇ 5 ਮੈਂਬਰੀ ਕਮੇਟੀ ਆ। ਹੁਣ ਇਕਬਾਲ ਸਿੰਘ ਝੁੰਦਾ ਵੀ ਲਾਈਵ ਹੋਏ ਨੇ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਆ ਤੇ ਲਗਾਤਾਰ ਤੁਸੀਂ ਖਬਰਾਂ 'ਚ ਦੇਖ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੁਬਾਰਾ ਸ਼ੁਰੂ ਹੋਵੇਗੀ। ਇਹ ਭਰਤੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਸ਼ੁਰੂ ਹੋਵੇਗੀ। ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਵੇਗੀ ਸਵੇਰੇ 11 ਵਜੇ 18 ਮਾਰਚ ਨੂੰ। ਸੋ ਗੱਲਬਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਲੰਮੇ ਸਮੇਂ ਤੋਂ ਸੀਨੀਅਰ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ 'ਚ ਗਏ ਫਿਰ ਬਾਬੂ ਪ੍ਰਕਾਸ਼ ਚੰਦ ਗਰਗ, ਕਿਉਂਕਿ ਇਹ ਵੀ ਵੱਡੇ ਕਾਫਲੇ ਸਮੇਤ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਬੱਸਾਂ ਦੇ ਕਾਫਲੇ ਸਮੇਤ ਸ਼੍ਰੀ ਦਰਬਾਰ ਸਾਹਿਬ ਪਹੁੰਚਣਗੇ। ਅਕਾਲ ਤਖਤ ਸਾਹਿਬ ਤੇ 11 ਵਜੇ ਅਰਦਾਸ ਹੋਣੀ ਆ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਵੇਗੀ। ਬਾਬੂ ਪ੍ਰਕਾਸ਼ ਚੰਦ ਗਰਗ ਸਾਡੇ ਨਾਲ ਮੌਜੂਦ ਨੇ। ਗਰਗ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਬਹੁਤ ਬਹੁਤ ਧੰਨਵਾਦ ਅਮਨ ਜੀ।
ਬਾਬੂ ਜੀ, ਲੋਕਾਂ ਨੂੰ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਚੁੱਕੀ ਆ, ਕਿ ਨਿਬੜ ਗਿਆ ਕੰਮ, ਕਿਉਂਕਿ 35-40 ਲੱਖ ਦੀ ਗੱਲਬਾਤ ਹੋਈ ਸੀ ਕਿ 35 ਲੱਖ 40 ਲੱਖ ਮੈਂਬਰ ਜੁੜ ਗਿਆ, ਹੁਣ ਪ੍ਰਧਾਨ ਬਣਾਉਣਾ, ਜਲਦੀ ਪ੍ਰਧਾਨ ਬਣ ਜਾਵੇਗਾ। ਪਰ ਹੁਣ ਦੁਬਾਰਾ ਫੇਰ ਸ਼ੁਰੂਆਤ ਤੋਂ ਭਰਤੀ ਹੋਣੀ ਆ ਇਹ।
ਦੁਖਾਂਤ ਇਸ ਗੱਲ ਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹਨੇ ਬੀਤੇ ਸਮੇਂ ਤੋਂ ਸਬਕ ਨਹੀਂ ਲਿਆ। ਤੁਸੀਂ ਦੇਖੋ, ਪਿਛਲੇ 8 ਸਾਲ ਤੋਂ, ਭਾਵੇਂ 2017 ਦੀ ਇਲੈਕਸ਼ਨ ਹੈ, ਉਸ ਤੋਂ ਬਾਅਦ 2019 ਦੀ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ, ਫਿਰ 2022 ਦੇ ਵਿੱਚ ਪੰਜਾਬ ਅਸੈਂਬਲੀ ਦੀ ਇਲੈਕਸ਼ਨ ਆਈ, 2024 ਦੇ ਵਿੱਚ ਫਿਰ ਦੁਬਾਰਾ ਪਾਰਲੀਮੈਂਟ ਦੀ ਇਲੈਕਸ਼ਨ ਆਈ। ਇਹਨਾਂ ਚਾਰ ਇਲੈਕਸ਼ਨਾਂ ਦੇ ਵਿੱਚ ਸਾਡਾ ਜਿਹੜਾ ਗ੍ਰਾਫ ਸੀ ਅਕਾਲੀ ਦਲ ਦਾ, ਉਹ ਹਰ ਇਲੈਕਸ਼ਨ ਦੇ ਵਿੱਚ ਨੀਚੇ ਜਾਂਦਾ ਰਿਹਾ। ਇਹ ਹਾਲਾਤ ਬਣ ਗਏ 2024 ਦੇ ਵਿੱਚ ਕੇਵਲ ਤੇ ਕੇਵਲ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਨੇ, ਉਹ ਇਲੈਕਸ਼ਨ ਜਿੱਤੇ ਨੇ। ਬਾਕੀ ਜਿਹੜੇ ਸਾਡੇ ਕੈਂਡੀਡੇਟ ਸੀ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਜਿਹੜੀ ਪਾਰਟੀ ਦਾ ਇਤਿਹਾਸ 104 ਸਾਲ ਪੁਰਾਣਾ ਹੋਵੇ ਤੇ ਪੰਜਾਬ ਔਰ ਪੰਥ ਦੀ ਨੁਮਾਇੰਦਾ ਜਮਾਤ ਹੋਵੇ, ਜਿਹਦਾ ਬਹੁਤ ਕੁਰਬਾਨੀ ਵਾਲਾ ਇਤਿਹਾਸ ਹੈ, ਔਰ ਦੂਜੀ ਗੱਲ ਹੈ ਕਿ ਪੰਜਾਬ ਦੇ ਹੱਕਾਂ ਲਈ ਜਾਂ ਜੋ ਵੀ ਪੰਥਕ ਮਸਲੇ ਨੇ, ਉਹਨੂੰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਉਠਾਇਆ, ਪੰਜਾਬ ਦੇ ਲਈ ਲੜਾਈ ਲੜੀ ਹੈ। ਇੱਥੋਂ ਤੱਕ ਹੈ ਕਿ ਜਿਹੜੀਆਂ ਦੇਸ਼ ਦੀਆਂ ਖੇਤਰੀ ਪਾਰਟੀਆਂ ਨੇ, ਉਹ ਬਲਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਲੀਡ ਕਰਦਾ ਸੀ ਕਿ ਆਪਣੇ ਖਿੱਤੇ ਲਈ, ਆਪਣੇ ਖੇਤਰ ਲਈ, ਆਪਣੇ ਸੂਬੇ ਲਈ ਕਿਸ ਤਰ੍ਹਾਂ ਲੜਾਈ ਲੜਨੀ ਹੈ।
ਨਹੀਂ, ਤੁਹਾਨੂੰ ਕੀ ਲੱਗਦਾ ਪਾਰਟੀ ਇੱਥੋਂ ਇੱਥੇ ਤੱਕ ਪਹੁੰਚ ਗਈ? ਤੁਸੀਂ ਕਹਿ ਰਹੇ ਹੋ ਕਿ ਕਿਤੇ ਨਾ ਕਿਤੇ 104 ਸਾਲ ਪੁਰਾਣੀ ਆ, ਪਰ ਹਾਲਾਤ ਇੱਥੇ ਤੱਕ ਪਹੁੰਚ ਗਏ ਵੀ ਭਰਤੀ ਇੱਕ ਵਾਰੀ ਹੋ ਵੀ, ਉਹ ਵੀ ਮਨਜ਼ੂਰ ਨਹੀਂ ਹੋਈ, ਉਹ ਵੀ ਗਲਤ ਤਰੀਕੇ ਨਾਲ ਹੋਈ ਹੈ, ਇੱਥੋਂ ਤੱਕ ਇਹ ਵੀ ਆਗੂ ਕਹਿ ਰਹੇ ਨੇ।
ਅਮਨ ਜੀ, ਹੋਇਆ ਹੈ ਕਿ 8 ਸਾਲ ਦੇ ਉਸ ਮਾੜੇ ਹਾਲਾਤਾਂ ਦੇ ਵਿੱਚ ਉਹਦਾ ਕਾਰਨ ਨਹੀਂ ਅਸੀਂ ਕਦੇ ਲੱਭਿਆ। ਜਦੋਂ ਸੀਨੀਅਰ ਆਗੂਆਂ ਨੇ ਕਦੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹੀ ਕਿ ਜੋ ਸਾਤੋਂ ਗਲਤੀਆਂ ਹੋ ਗਈਆਂ, ਭਾਵੇਂ ਬੇਅਦਬੀ ਦੀ ਗੱਲ ਹੈ, ਭਾਵੇਂ ਡੇਰਾ ਮੁਖੀ ਨੂੰ ਮਾਫ ਕਰਨ ਦੀ ਗੱਲ ਹੈ, ਭਾਵੇਂ ਉਹਨਾਂ ਜਿਹੜੇ ਕਾਤਲ ਅਫਸਰ ਸੀ ਉਹਨਾਂ ਨੂੰ ਵੱਡੇ ਅਹੁਦੇ ਦੇਣ ਦੀ ਗੱਲ ਹੈ, ਵੀ ਉਹਦਾ ਜਿਹੜਾ ਲੋਕਾਂ ਦੇ ਅੰਦਰ ਗੁੱਸਾ ਹੈ, ਲੋਕਾਂ 'ਚ ਪਰਸੈਪਸ਼ਨ ਆਪਣੇ ਖਿਲਾਫ ਬਣੀ ਹੈ, ਸਾਨੂੰ ਬੜੀ ਨਿਮਰਤਾ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਗਲਤੀ ਸਵੀਕਾਰ ਕਰਨੀ ਚਾਹੀਦੀ ਹੈ। ਸੰਗਤ ਜਿਹੜੀ ਹੈ ਇਹ ਮਾਫ ਵੀ ਕਰੇਗੀ ਤੇ ਜਿਹੜੇ ਗੁਰੂ ਨੇ ਇਹ ਬਖਸ਼ਣਹਾਰ ਨੇ।
ਠੀਕ ਹੈ।
ਹੋਇਆ ਕੀ ਕਿ 2 ਦਸੰਬਰ ਨੂੰ ਜਦੋਂ ਇਹ ਕੰਪਲੇਂਟ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਤੇ 2 ਦਸੰਬਰ ਨੂੰ ਜਿਹੜੇ ਪੰਜ ਸਿੰਘ ਸਾਹਿਬਾਨ ਤੇ ਉਹਨਾਂ ਨੇ ਬੜੀ ਸੁਹਿਰਦਤਾ ਦੇ ਨਾਲ ਬੜੇ ਲੰਮੇ ਚੌੜੇ ਵਿਚਾਰ ਪਰਾਮਰਸ਼ ਤੋਂ ਬਾਅਦ ਕੁਝ ਆਦੇਸ਼ ਜਾਰੀ ਕਰਤੇ। ਕੁਝ ਜਿਹੜੇ ਆਦੇਸ਼ ਤੇ ਉਹਦੇ ਵਿੱਚ ਜਿਹੜੇ ਆਗੂ ਸੀ, ਜਿਨ੍ਹਾਂ ਦੇ ਸਮੇਂ 'ਚ ਭਾਣੇ ਵਾਪਰੇ ਜਾਂ ਵਰਤਾਰਾ ਹੋਇਆ, ਉਹਨਾਂ ਨੂੰ ਧਾਰਮਿਕ ਸਜ਼ਾ ਲਾਤੀ। ਕੁਛ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ, ਜਿਹਨੇ ਸਿੱਖਾਂ ਦੇ ਮਸਲੇ ਹੱਲ ਕਰਾਉਣੇ ਨੇ ਜਾਂ ਪੰਜਾਬ ਦੇ ਲਈ ਲੜਾਈ ਲੜਨੀ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨੀ ਹੈ, ਵੀ ਇਸ ਪਾਰਟੀ ਨੂੰ ਸਰਵਾਈਵ ਕਰਾਉਣ ਦੇ ਲਈ ਉਹਨਾਂ ਨੇ ਇਹ ਗੱਲ ਆਦੇਸ਼ ਜਾਰੀ ਕੀਤੇ ਸਫੀਲ ਫਸੀਲ ਤੋਂ ਕਿ 7 ਮੈਂਬਰੀ ਕਮੇਟੀ ਜਿਹੜੀ ਹੈਗੀ ਹੈ ਉਹ ਨਵੀਂ ਭਰਤੀ ਸ਼ੁਰੂ ਕਰੇਗੀ, ਉਹਦੇ ਵਿੱਚੋਂ ਨਵੀਂ ਲੀਡਰਸ਼ਿਪ ਉੱਭਰ ਕੇ ਆਏਗੀ। ਜਿਹੜੇ ਵੀ ਪੰਜਾਬ ਦੇ ਪ੍ਰਤੀ ਕੋਈ ਚੰਗੀ ਭਾਵਨਾ ਰੱਖਣ ਵਾਲੇ ਨੇ ਤੇ ਜਾਂ ਜਿਹੜੇ ਕੋਈ ਪੰਥ ਪ੍ਰਸਤ ਨੇ, ਉਹ ਸਾਰੇ ਜਿਹੜੇ ਆਗੂ ਨੇ, ਭਾਵੇਂ ਉਹ ਕਿਸੇ ਟਾਈਮ ਅਕਾਲੀ ਦਲ ਛੱਡ ਗਏ ਜਾਂ ਦੂਜੀਆਂ ਪਾਰਟੀਆਂ ਚਲੇ ਗਏ, ਨਿਰਾਸ਼ ਹੋ ਕੇ ਬੈਠ ਗਏ ਜਾਂ ਕਿਸੇ ਵੀ ਕਾਰਨ ਉਹ ਪਾਰਟੀ ਤੋਂ ਦੂਰ ਚਲੇ ਗਏ, ਤਾਂ ਉਹਨਾਂ ਸਾਰਿਆਂ ਨੂੰ ਸੱਦਾ ਦਿਓ ਪੰਥਕ ਜਿਹੜੀਆਂ ਜਥੇਬੰਦੀਆਂ ਨੇ, ਤਾਂ ਕਿ ਉਹ ਇੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇੱਕ ਜਮਾਤ ਜਿਹੜੀ ਹੈ ਵੱਡੀ ਤਾਕਤ ਦੇ ਰੂਪ ਦੇ ਵਿੱਚ ਉੱਭਰੇ। ਔਰ ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ, ਜਿਹਨੇ ਪਿਛਲੇ ਲੰਬੇ ਸਮੇਂ ਤੋਂ ਨੁਕਸਾਨ ਪੰਥ ਦਾ ਕੀਤਾ ਹੈ ਜਾਂ ਜਿਹੜੀਆਂ ਗਲਤੀਆਂ ਕੀਤੀਆਂ ਨੇ, ਵੀ ਉਹਦੇ ਕਰਕੇ ਜਿਹੜੀ ਇਹ ਲੀਡਰਸ਼ਿਪ ਹੈ ਇਹ ਨੈਤਿਕ ਤੌਰ ਤੇ ਆਪਣਾ ਜਿਹੜਾ ਹੈ ਅਗਵਾਈ ਕਰਨ ਦਾ ਹੱਕ ਗੁਆ ਬੈਠੀ।
ਠੀਕ ਹੈ।
ਜਦੋਂ ਉਹਨੂੰ ਇੰਪਲੀਮੈਂਟ ਕਰਨ ਦੀ ਗੱਲ ਆਈ ਤਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂ ਤੇ ਕੁਝ ਚਾਪਲੂਸ ਲੋਕ ਤੇ, ਜਿਹੜੇ ਚਾਪਲੂਸ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਕਿਹਾ ਕਿ ਜੀ ਆਪਾਂ ਨੂੰ ਇਹ ਹੁਕਮ ਨਹੀਂ ਮੰਨਣੇ ਚਾਹੀਦੇ, ਔਰ ਉਹਨਾਂ ਨੇ ਬਲਕਿ ਆਨਾ ਬਹਾਨਾ ਲਾ ਕੇ ਚੋਣ ਕਮਿਸ਼ਨ ਦਾ ਲਾ ਕੇ ਰਜਿਸਟ੍ਰੇਸ਼ਨ ਕਰਾਈ ਹੋਈ ਹੈ ਜੀ, ਇਹ ਰੱਦ ਹੋ ਜੂ ਜੀ ਜੇ ਅਸੀਂ ਅਕਾਲ ਤਖਤ ਦਾ ਹੁਕਮ ਮੰਨਿਆ। ਦੇਖੋ, ਅਕਾਲ ਤਖਤ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਅਕਾਲ ਤਖਤ ਦੁਨਿਆਵੀ ਅਦਾਲਤਾਂ ਤੋਂ ਵੱਡੀ ਤਖਤ ਹੈਗਾ, ਇੱਕੋ ਇੱਕ ਤਖਤ ਹੈ ਇਸ ਤੇ ਵਿਸ਼ਵ ਭਰ ਦੇ ਸਿੱਖ ਜਿਹੜੇ ਨੇ ਉਹਦੇ ਵਿੱਚ ਵਿਸ਼ਵਾਸ ਰੱਖਦੇ ਨੇ ਤੇ ਸਿਰ ਝੁਕਾਉਂਦੇ ਨੇ।
ਬਿਲਕੁਲ। ਕੀ ਲੱਗਦਾ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਮੰਨਿਆ ਨਹੀਂ ਗਿਆ ਉੱਥੇ, ਬਿਲਕੁਲ ਇਗਨੋਰ ਮਾਰਿਆ ਗਿਆ?
ਮੰਨਣਾ ਤਾਂ ਜੀ ਕੀ ਸੀ ਉਸ ਫੈਸਲੇ ਨੂੰ, ਬਲਕਿ ਇਹ ਹੋ ਗਿਆ ਕਿ ਜਿਹੜਾ ਵੀ ਉਸ ਫੈਸਲੇ ਨੂੰ ਲਾਗੂ ਕਰਨ ਲਈ ਕਹਿੰਦਾ ਸੀਗਾ, ਬਲਕਿ ਉਹਦੇ ਨਾਲ ਵਿਰੋਧ ਖੜਾ ਕਰ ਲਿਆ, ਉਹਦਾ ਨੁਕਸਾਨ ਕਰਨਾ ਸ਼ੁਰੂ ਕਰਤਾ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਤੇ ਗਏ, PhD ਤੇ ਉਹ ਧਾਰਮਿਕ ਉਸਦੀ ਧਾਰਮਿਕ ਖੇਤਰ ਉਸਦੀ, ਤੇ ਉਹਨਾਂ ਨੂੰ ਦਮਦਮਾ ਸਾਹਿਬ ਦੇ ਤਖਤ ਤੋਂ ਹਟਾਉਣ ਵਾਸਤੇ ਕਿੰਨੀ ਉਹਦੀ ਕਿਰਦਾਰਕੁਸ਼ੀ ਕੀਤੀ, ਕਿੰਨਾ ਉਹ 'ਤੇ ਝੂਠੇ ਇਲਜ਼ਾਮ ਲਾਏ। ਤਿੰਨ ਮੈਂਬਰੀ ਕਮੇਟੀ ਸ਼੍ਰੋਮਣੀ ਕਮੇਟੀ ਨੇ ਬਣਾ ਲਈ, ਜਿਹੜੀ ਮੈਂਬਰਾਂ ਨੂੰ ਅਕਾਲ ਤਖਤ ਸਾਹਿਬ ਤੋਂ ਸਜ਼ਾ ਮਿਲੀ ਹੈ। ਕਦੇ ਐਂ ਦੱਸੋ ਕਿ ਅਕਾਲ ਤਖਤ ਸਾਹਿਬ ਤੋਂ ਸਜ਼ਾ ਭੁਗਤਣ ਵਾਲਾ ਕੋਈ ਵੀ ਮੈਂਬਰ ਕੋਈ ਨਿਰਣਾ ਕਰ ਸਕਦਾ? ਆਪ ਹੀ ਉਹਨਾਂ ਨੇ ਕੰਪਲੇਂਟ ਲਿਖ ਲਈ, ਆਪ ਹੀ ਉਹਦੀ ਇਨਕੁਆਇਰੀ ਕਰ ਲਈ, ਆਪ ਹੀ ਉਹਦੀ ਕਿਰਦਾਰਕੁਸ਼ੀ ਕਰਕੇ ਤੇ ਦੋਸ਼ ਲਾਤੇ ਤੇ ਉਸ ਨੂੰ ਉੱਥੋਂ, ਜਥੇਦਾਰ ਜੀ ਨੂੰ ਉੱਥੋਂ ਫਾਰਗ ਕਰਤਾ। ਸਿੱਖ ਸੰਗਤਾਂ 'ਚ ਰੋਸ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਉਹ ਦਬਾਅ ਬਣਾਉਣ ਲੱਗ ਗਏ ਧਾਮੀ ਸਾਹਿਬ ਤੇ। ਬੜੇ ਸੁਹਿਰਦ ਆਗੂ ਨੇ, ਬੜੀ ਮਤਲਬ ਮੈਂ ਸਮਝਦਾ ਕਿ ਬੜੇ ਸ਼ਰੀਫ ਨੇ, ਐਡਵੋਕੇਟ ਨੇ। ਤੇ ਜਦੋਂ ਉਹਨਾਂ ਤੇ ਇੰਨਾ ਦਬਾਅ ਬਣ ਗਿਆ ਕਿ ਜਿਸ ਤਰ੍ਹਾਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਹਿਆ, ਇਸੇ ਤਰੀਕੇ ਨਾਲ ਜਿਹੜਾ ਹੈ ਇਹਨੂੰ ਜ਼ਲੀਲ ਕਰਕੇ ਤੁਸੀਂ ਬਾਕੀ ਜਥੇਦਾਰ ਵੀ ਜਿਹੜੇ ਤਖਤਾਂ ਦੇ ਨੇ ਉਹਨਾਂ ਨੂੰ ਲਾਹ ਦਿਓ। ਉਹਦੀ ਆਤਮਾ ਨੇ ਮੰਨਿਆ ਨਹੀਂ ਤੇ ਉਹ ਦਬਾਅ ਨਾ ਝੱਲਦਾ ਹੋਇਆ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਫੇਰ ਵੀ ਮੱਤ ਨਹੀਂ ਆਈ, ਫੇਰ ਵੀ ਗੱਲ ਨਹੀਂ ਸਮਝੇ। ਫੇਰ ਉਹਨਾਂ ਨੇ ਇੱਕ ਹਰਿਆਣੇ ਦਾ ਕੋਈ ਮੈਂਬਰ ਹੈ, ਨੋਮੀਨੇਟਡ ਮੈਂਬਰ ਹੈਗਾ, ਉਹ ਸੀਨੀਅਰ ਮੀਤ ਪ੍ਰਧਾਨ ਹੈ, ਉਹਦੀ ਡਿਊਟੀ ਲਾਤੀ। ਉਹਨਾਂ ਨੇ ਕੀ ਕੀਤਾ ਕਿ ਅੰਤਰਿਮ ਕਮੇਟੀ ਦੀ ਮੀਟਿੰਗ ਬੁਲਾ ਲਈ। ਮੀਟਿੰਗ ਬੁਲਾ ਕੇ ਉਹਦੇ ਵਿੱਚ 14 ਕੁ ਮੈਂਬਰ ਹਾਜ਼ਰ ਹੋਏ, ਤਿੰਨ ਨੇ ਵਿਰੋਧ ਵੀ ਕੀਤਾ ਜੀ ਵੀ ਆਪਣਾ ਇਹ ਏਜੰਡਾ ਹੈ ਨਹੀਂ, ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ, ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਜਾਂ ਉਹਦੀ ਮਰਿਆਦਾ ਨੂੰ ਜਾਂ ਸਾਨੂੰ ਮੀਰੀ ਪੀਰੀ ਦੇ ਸਿਧਾਂਤ ਨੂੰ ਨਹੀਂ ਧੱਕਾ ਲਾਉਣਾ ਚਾਹੀਦਾ। ਲੇਕਿਨ ਉਹਨਾਂ ਨੇ ਉਹੀ ਗੱਲ ਕਿ ਆਪਣੇ ਆਕਾ ਦਾ ਹੁਕਮ ਮੰਨਿਆ ਤੇ ਜਿਹੜੇ ਦੋਏ ਜਥੇਦਾਰ ਸਾਹਿਬਾਨ ਤੇ ਗਿਆਨੀ ਰਘਵੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਅਹੁਦਿਆਂ ਤੋਂ ਫਾਰਗ ਕਰਤਾ। ਔਰ ਸਾਰਾ ਕੁਝ ਕਰਿਆ ਇਸ ਕਰਕੇ ਕਿ ਅਸੀਂ ਇਹ ਹੁਕਮ ਨਹੀਂ ਮੰਨਣਾ। ਉਲਟਾ ਜਾਣੀ ਹੈ ਲੋਕਾਂ 'ਚ ਇਹ ਪ੍ਰਭਾਵ ਦਿੱਤਾ ਕਿ ਜੀ ਭਰਤੀ ਜਿਹੜੀ ਹੈ ਵਰਕਿੰਗ ਕਮੇਟੀ ਕਰ ਸਕਦੀ ਹੈ। ਉਸੇ ਤਰ੍ਹਾਂ ਅਮਨ ਜੀ, ਉਹਨਾਂ ਨੇ ਕਾਪੀਆਂ ਛਪਾ ਲਈਆਂ। ਪਹਿਲਾਂ ਕਹਿੰਦੇ ਅਸੀਂ 10,000 ਕਾਪੀ ਛਪਾ ਕੇ 10 ਲੱਖ ਮੈਂਬਰ ਬਣਾਵਾਂਗੇ। ਫਿਰ ਕਹਿੰਦੇ ਜੀ ਡਿਮਾਂਡ ਬੜੀ ਹੈ ਲੋਕਾਂ ਦਾ, ਤਾਂ ਰੁਝਾਨ ਸਾਡੇ ਕੰਨੀ ਇੰਨਾ ਹੋ ਗਿਆ, 20,000 ਕਾਪੀ ਅਸੀਂ ਛਪਾ ਲਈ, 20 ਲੱਖ ਦੀ ਭਰਤੀ ਕਰਾਂਗੇ। ਫਿਰ ਡਾਕਟਰ ਦਲਜੀਤ ਚੀਮਾ ਕਹਿਣ ਲੱਗੇ, ਕਹਿੰਦੇ ਨਾ ਜੀ, ਅਕਾਲੀ ਦਲ ਨਾਲ ਤਾਂ ਹੁਣ ਲੋਕਾਂ ਦਾ ਇੰਨਾ ਜ਼ਿਆਦਾ ਹੋਇਆ ਪਿਆ ਤੇ ਅਸੀਂ 30 ਲੱਖ ਛਪਾਵਾਂਗੇ। ਫਿਰ ਕਹਿੰਦੇ 35 ਲੱਖ ਛਪਾਵਾਂਗੇ। ਹੁਣ ਤੁਸੀਂ ਮੈਨੂੰ ਦੱਸੋ ਕਿ ਜਿਹੜੀ ਪਾਰਟੀ ਦੇ ਹਾਲਾਤ ਮਾੜੇ ਨੇ ਤੇ ਸਾਨੂੰ ਵੋਟ ਤਾਂ ਪਈ ਹੈ 18 ਲੱਖ ਤੇ ਭਰਤੀ ਕਹਿੰਦੇ ਅਸੀਂ 35 ਲੱਖ ਦੀ ਕਰ ਲਈ। ਫੇਕ ਭਰਤੀ ਕਰਕੇ ਪੈਸੇ ਇਕੱਠੇ ਕਰਕੇ ਤੁਸੀਂ ਉਹਨਾਂ ਦੀਆਂ ਲਿਸਟਾਂ ਬਣਾ ਕੇ ਦੁਬਾਰਾ ਤੁਸੀਂ ਫਿਰ ਆਪਣੇ ਢੰਗ ਦੇ ਨਾਲ ਹੀ ਆਪਣੇ ਜਿਹੜੇ ਚਾਪਲੂਸ ਲੋਕ ਨੇ ਉਹਨਾਂ ਦੇ ਰਾਹੀਂ ਤੁਸੀਂ ਫੇਰ ਉਹ ਪੁਰਾਣਾ ਜਿਹੜਾ ਨਿਜ਼ਾਮ ਹੈ ਉਹਨੂੰ ਅਕਾਲੀ ਦਲ ਤੇ ਥੋਪਣਾ ਚਾਹੁੰਦੇ ਸੀ।
ਤੁਹਾਨੂੰ ਕੀ ਲੱਗਦਾ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਨਾਂ ਨੂੰ ਪੁੱਛਿਆ ਗਿਆ? ਉਹਨਾਂ ਨੂੰ ਜਦੋਂ ਕਾਪੀਆਂ ਛਪਵਾਈਆਂ ਜਾਂ ਕਿਵੇਂ ਭਰਤੀ ਕਰਨੀ ਆ, ਉਹਨਾਂ ਨੂੰ ਇਨਵੋਲਵ ਕੀਤਾ ਗਿਆ ਵਿੱਚ ਜਾਂ ਨਹੀਂ?
ਸੱਤ ਮੈਂਬਰੀ ਕਮੇਟੀ ਨੂੰ ਤਾਂ ਮੰਨਣ ਤੋਂ ਇਨਕਾਰ ਕਰਤਾ। ਕਹਿੰਦੇ ਸੱਤ ਮੈਂਬਰੀ ਕਮੇਟੀ ਤਾਂ ਭਰਤੀ ਨਹੀਂ ਕਰਾ ਸਕਦੀ, ਇਹ ਤਾਂ ਕਹਿੰਦੇ ਸੰਵਿਧਾਨਕ ਤੌਰ ਤੇ ਸਾਡੀ ਅਕਾਲੀ ਦਲ ਦੀ ਰਜਿਸਟ੍ਰੇਸ਼ਨ ਰੱਦ ਹੋ ਜੂਗੀ ਜੀ, ਸਾਡਾ ਚੋਣ ਨਿਸ਼ਾਨ ਚਲਿਆ ਜਾਊਗਾ। ਕਹਿੰਦੇ ਇਹ ਤਾਂ ਨਿਗਰਾਨ ਕਮੇਟੀ ਹੈ, ਸਾਡੀ ਕਰਾਈ ਹੋਈ ਜਿਹੜੀ ਫੇਕ ਭਰਤੀ ਹੈ ਉਹ ਉਹਦੀ ਸਕਰੂਟਨੀ ਕਰ ਲਵੇ, ਕਹਿੰਦੇ ਹੋਰ ਤਾਂ ਇਹਦੇ ਕੋਲ ਕੋਈ ਅਧਿਕਾਰ ਹੀ ਨਹੀਂ ਹੈ। ਤਾਂ ਜਥੇਦਾਰ ਜੀ ਨੇ ਬਿਲਕੁਲ ਸਪਸ਼ਟ ਕਿਹਾ ਕਿ ਬਿਲਕੁਲ ਨਹੀਂ, ਸਾਡਾ ਮਕਸਦ ਜਿਹੜਾ ਹੈ ਅਕਾਲੀ ਦਲ ਨੂੰ ਤਾਕਤ ਦੇਣਾ ਹੈ। ਅਸੀਂ ਚਾਹੁੰਦੇ ਹਾਂ ਖੇਤਰੀ ਪਾਰਟੀ ਜਿਉਂਦੀ ਰਹੇ, ਇਹਦੇ 'ਚ ਹਰ ਬੰਦਾ ਇਨਵੋਲਵ ਹੋਵੇ। ਜਿਵੇਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਡੀ ਤਾਕਤ ਦੇ ਰੂਪ ਦੇ ਵਿੱਚ ਪੰਜਾਬ 'ਚ ਸੇਵਾ ਕਰਦਾ ਰਿਹਾ, ਉਸ ਤਰੀਕੇ ਨਾਲ ਆਵੇ। ਸਾਰਿਆਂ ਦੀ ਏਕਤਾ ਦੇ ਲਈ ਉਹਨਾਂ ਨੂੰ 7 ਮੈਂਬਰੀ ਕਮੇਟੀ ਬਣਾਈ ਤੀ ਤੇ ਸਪਸ਼ਟ ਕਰਤਾ ਕਿ ਜੀ 7 ਮੈਂਬਰੀ ਕਮੇਟੀ 'ਚ ਉਹਨਾਂ ਦੇ ਦਬਾਅ ਦੇ ਕਾਰਨ ਜਦੋਂ ਇਹ ਪਰੇਸ਼ਾਨ ਕਰੀ ਗਏ ਲੀਡਰਸ਼ਿਪ ਅਕਾਲੀ ਦਲ ਦੀ, ਤੇ ਉਹ 2 ਮੈਂਬਰ ਅਸਤੀਫਾ ਦੇ ਗਏ, ਆਪਣਾ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਤੇ ਬਾਅਦ ਦੇ ਵਿੱਚ ਜਥੇਦਾਰ ਜੀ ਨੇ ਸਪਸ਼ਟ ਆਦੇਸ਼ ਜਾਰੀ ਕਰਤੇ ਕਿ 5 ਸਿੰਘ ਸਾਹਿਬਾਨਾਂ ਨੇ ਫਸੀਲ ਤੋਂ ਜਿਹੜੇ 7 ਮੈਂਬਰ ਸੀਗੇ, ਉਹਦੇ 'ਚ ਭਾਵੇਂ 2 ਸੇਵਾ ਕਰਨ ਤੋਂ ਮੁਨਕਰ ਹੋ ਗਏ, ਜਿਹੜੀ 5 ਮੈਂਬਰੀ ਕਮੇਟੀ ਉਹਨੂੰ ਆਦੇਸ਼ ਦਿੱਤਾ ਜਾਂਦਾ ਕਿ ਉਹ ਆਪਣੀ ਭਰਤੀ ਸ਼ੁਰੂ ਕਰੇ। ਹੁਣ ਅਮਨ ਜੀ, ਉਹ 5 ਮੈਂਬਰੀ ਜਿਹੜੀ ਕਮੇਟੀ ਹੈਗੀ ਆ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਉਹਨਾਂ ਨੇ ਸਾਰੇ ਸਿੱਖ ਸੰਗਤ ਦੀ, ਪੰਥਕ ਜਥੇਬੰਦੀਆਂ ਦੀ ਰਾਏ ਲੈ ਕੇ ਉਹਨਾਂ ਨੇ ਅਕਾਲੀ ਦਲ ਦੇ ਨਾਂ ਦੇ ਉੱਤੇ ਜਿਹੜੀ ਭਰਤੀ ਹੈ ਉਹਨੂੰ ਆਰੰਭ ਕਰਨ ਦਾ ਨਿਰਣਾ ਲਿਆ ਹੈ। ਤੇ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਸ਼੍ਰੀ ਅਕਾਲ ਤਖਤ ਦੀ ਫਸੀਲ ਤੇ ਅਸੀਂ 18 ਤਾਰੀਖ ਨੂੰ ਜਾ ਰਹੇ ਹਾਂ ਤੇ ਬੜਾ ਲੋਕਾਂ 'ਚ ਉਤਸ਼ਾਹ ਹੈ।
ਬਿਲਕੁਲ, ਤੁਹਾਡੀ ਕੀ ਪਲੈਨਿੰਗ ਆ? ਤੁਸੀਂ ਕਿਸ ਤਰੀਕੇ ਨਾਲ ਜਾਣਾ? ਤੁਹਾਡੇ ਵਰਕਰ ਵੀ ਜਾਣਗੇ ਜਾਂ ਤੁਸੀਂ ਕਿੰਨਾ ਕੁ ਇਕੱਠ ਲੈ ਕੇ ਜਾਵੋਗੇ?
ਦੇਖੋ, ਫੇਰ ਵੀ ਅਸੀਂ ਮਤਲਬ ਜਿਹੜੇ ਵਰਕਰਾਂ 'ਚ ਜੋਸ਼ ਹੈਗਾ ਤੇ ਸਾਡੇ ਹਲਕੇ ਦੇ ਵਿੱਚੋਂ 5 ਬੱਸਾਂ ਤੇ 20 ਕਾਰਾਂ ਜਿਹੜੀਆਂ ਨੇ, ਯਾਨੀ ਇਹ ਸੰਗਤ ਜਾ ਰਹੀ ਹੈ, ਹੋਰ ਵੀ ਜਾਣਗੇ ਜਿਹੜੇ ਅਲੱਗ-ਅਲੱਗ ਜਿਹੜੇ ਡਾਇਰੈਕਟ ਪਿਆਰ ਕਰਦੇ ਨੇ ਅਕਾਲੀ ਦਲ ਨੂੰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਨੂੰ ਅਜ਼ਮਤ ਨੂੰ ਮੰਨਦੇ ਨੇ। ਤੇ ਇਸ ਕਰਕੇ ਬਹੁਤ ਵੱਡਾ ਇਕੱਠ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਾ ਹੈ। ਉੱਥੋਂ ਅਰਦਾਸ ਪੰਜ ਮੈਂਬਰੀ ਕਮੇਟੀ ਨੇ ਕਰਨੀ ਹੈ ਔਰ ਸਮੁੱਚੇ ਪੰਥ ਪ੍ਰਸਤ ਤੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਇਹ ਭਰਤੀ ਦੀ ਜਿਹੜੀ ਆਰੰਭਤਾ ਹੈਗੀ ਹੈ ਉਹ 18 ਤਾਰੀਖ ਨੂੰ ਹੋ ਰਹੀ ਹੈ। ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਹਲਕਿਆਂ 'ਚ ਕੀ ਜਾਂ ਜਿਹੜੇ ਵੀ ਬੰਦੇ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਦੁਬਾਰਾ ਕਾਇਮ ਹੋ ਜੇ।
ਬਿਲਕੁਲ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿੰਨੇ ਵੀ ਆਗੂ ਸੀ, ਤੁਸੀਂ ਸੀ, ਤੁਹਾਡੇ ਨਾਲ ਗੱਲ ਵੀ ਕੀਤੀ ਨਹੀਂ ਗਈ, ਤੁਸੀਂ ਕਾਪੀ ਕੋਈ ਮੰਗੀ ਵੀ ਨਹੀਂ, ਤੁਹਾਨੂੰ ਕਾਪੀ ਕੋਈ ਦਿੱਤੀ ਵੀ ਨਹੀਂ ਗਈ ਸੀ ਪਹਿਲਾਂ?
ਨਹੀਂ, ਸਭ ਤੋਂ ਪਹਿਲੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ ਜੀ, ਰੋਜ਼ ਹੀ ਕਹਿੰਦੇ ਨਾ ਆਪਾਂ ਸਿੱਖ ਪੰਥ ਦੀ ਸ਼ਾਨ ਹੈ, ਤੇ ਕਿੱਥੇ ਸ਼ਾਨ ਨੂੰ ਮੰਨਿਆ ਉਹਨਾਂ ਨੇ? ਜਦੋਂ ਉਹਨਾਂ ਨੂੰ ਇਹ ਆਦੇਸ਼ ਤੇ ਕਿ ਤੁਸੀਂ ਭਰਤੀ ਜਿਹੜੀ ਹੈ 7 ਮੈਂਬਰੀ ਕਮੇਟੀ ਹੀ ਕਰ ਸਕਦੀ ਹੈ, ਉਹਨਾਂ ਨੇ ਤਾਂ ਉਹ ਗੱਲ ਮੰਨਣ ਤੋਂ ਇਨਕਾਰ ਹੀ ਕਰਤਾ। ਉਹਨਾਂ ਨੇ ਆਪੇ ਕਾਪੀਆਂ ਛਪਾ ਕੇ ਆਪਣੀ ਵਰਕਿੰਗ ਕਮੇਟੀ ਆਪੇ ਆਬਜ਼ਰਵਰ ਲਾ ਕੇ ਉਹੀ ਫੇਕ ਭਰਤੀ ਜਿਹੜਾ ਉਹਨਾਂ ਦਾ ਪੁਰਾਣਾ ਪ੍ਰੈਕਟਿਸ ਹੈਗੀ ਹੈ ਉਹਦੇ ਮੁਤਾਬਕ ਉਹਨਾਂ ਨੇ ਭਰਤੀ ਕਰ ਲਈ। ਉਹ ਤਾਂ ਫੇਕ ਭਰਤੀ ਹੈ, ਉਹਨੂੰ ਨਾ ਪੰਥ ਨੇ ਮੰਨਣਾ ਨਾ ਪੰਜਾਬ ਨੇ ਮੰਨਣਾ। ਇਸ ਕਰਕੇ ਜਿਹੜੀ ਇਹ ਭਰਤੀ ਹੈ ਬੜੀ ਪਾਰਦਰਸ਼ੀ ਢੰਗ ਦੇ ਨਾਲ ਜਿਸ ਤਰ੍ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਦੇ ਮੁਤਾਬਕ ਇੰਨੇ ਬਿੰਨ ਕਰਨੀ ਹੈ। ਇਹਦੇ 'ਚ ਆਧਾਰ ਕਾਰਡ ਵੀ ਲੱਗਣਾ, ਉਹਦਾ ਮੋਬਾਈਲ ਨੰਬਰ ਵੀ ਆਉਣਾ। ਕੋਈ ਫੇਕ ਭਰਤੀ ਅਸੀਂ ਪੰਜਾਬ ਦੇ ਵਿੱਚ ਨਹੀਂ ਕਰਨੀ, ਤਾਂ ਕਿ ਡਾਇਰੈਕਟ ਲੋਕ ਜਿਹੜੇ ਪਿਆਰ ਕਰਨ ਵਾਲੇ ਨੇ ਉਹ ਜਿਹੜੇ ਨੇ ਉਹ ਅਕਾਲੀ ਦਲ ਦੇ ਮੈਂਬਰ ਬਣਨ।
ਬਿਲਕੁਲ, 18 ਮਾਰਚ ਨੂੰ ਕੀ ਲੱਗਦਾ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚਣਗੇ ਜਾਂ ਹੋਰ ਲੀਡਰਸ਼ਿਪ ਚੀਮੇ ਹੋਰੀ ਹੋ ਗਏ, ਉਹਨਾਂ ਦੇ ਨਜ਼ਦੀਕੀ ਹੋ ਗਏ, ਉੱਥੇ ਪਹੁੰਚਣਗੇ? ਹੋ ਸਕਦਾ ਉਹ ਨਾ ਪਹੁੰਚਣ।
ਉਹਨਾਂ ਨੇ ਤਾਂ ਜੀ ਕੀ ਆਉਣਾ ਹੈ ਸਾਡਾ ਸੱਦਾ ਤਾਂ ਸਾਰਿਆਂ ਲਈ ਹੈ, ਕੋਈ ਕਿਸੇ ਕਿਸਮ ਦਾ ਪੱਖਪਾਤ ਨਹੀਂ ਕਰਨਾ।
ਜੀ?
ਪੰਜ ਮੈਂਬਰੀ ਕਮੇਟੀ ਨੇ ਫੈਸਲਾ ਲਿਆ ਕਿ ਜਿਹੜੀਆਂ ਸੁਹਿਰਦ ਧਿਰਾਂ ਨੇ, ਜਿਹੜਾ ਵੀ ਅਕਾਲੀ ਦਲ ਨੂੰ ਤਕੜਾ ਕਰਨਾ ਚਾਹੁੰਦਾ ਹੈ, ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾਉਣਾ ਚਾਹੁੰਦਾ ਹੈ, ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਇਹ ਪਾਰਟੀ ਬਣੀ ਹੈ, ਛੇਵੇਂ ਪਾਤਸ਼ਾਹ ਨੇ ਦੇ ਵਰਸਾਏ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ, ਉਹਦੀ ਮੀਰੀ ਪੀਰੀ ਦੇ ਸਿਧਾਂਤ ਦੀ ਜੇ ਰਾਖੀ ਅਸੀਂ ਰੱਖਾਂਗੇ ਤਾਂ ਸਾਨੂੰ ਪੰਜਾਬ ਦੇ ਵਿੱਚ ਲੋਕ ਪ੍ਰਵਾਨ ਕਰਨਗੇ। ਇਸ ਕਰਕੇ ਸਾਡਾ ਤਾਂ ਸੱਦਾ ਸਾਰਿਆਂ ਨੂੰ ਹੈ, ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦੇ ਆਲੇ ਦੁਆਲੇ ਸਲਾਹਕਾਰ ਨੇ ਜਾਂ ਚਾਪਲੂਸ ਨੇ, ਅਸੀਂ ਤਾਂ ਉਹਨਾਂ ਨੂੰ ਵੀ ਸੱਦਾ ਦਿੰਦੇ ਹਾਂ ਕਿ ਤੁਸੀਂ ਪੁਰਾਣੀਆਂ ਗੱਲਾਂ ਛੱਡੋ ਤੇ ਅਕਾਲ ਤਖ਼ਤ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਆਪਾਂ ਨੂੰ ਸਿਰ ਝੁਕਾਉਣਾ ਚਾਹੀਦਾ ਤੇ ਮੈਂਬਰ ਬਣਨਾ ਚਾਹੀਦਾ।
ਬਿਲਕੁਲ, ਜੇ ਉਹਨਾਂ ਦਾ ਕੋਈ ਬਿਆਨ ਆਉਂਦਾ ਕਿ ਹੋ ਗਈ ਜੀ ਭਰਤੀ, ਤਾਂ ਇਹ ਤਾਂ ਵੈਸੇ ਹੀ ਹੁਣ ਦੁਬਾਰਾ ਕਰੀ ਜਾਂਦੇ ਨੇ, ਪਹਿਲਾਂ ਤਾਂ ਪਰਚੀਆਂ ਕੱਟਤੀਆਂ, ਕਾਪੀਆਂ ਛਪੀਆਂ ਨੇ, ਮੈਂਬਰ ਬਣ ਚੁੱਕੇ ਨੇ, ਕਿ ਇਹ ਤਾਂ ਹੁਣ ਦੁਬਾਰਾ ਦੁਬਾਰਾ ਥੋੜਾ ਹੁੰਦਾ ਹੁੰਦਾ ਇਹ।
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਹੈ ਨਹੀਂ ਉਹ ਹੁਣ ਤਾਂ ਉਹ ਕੇਵਲ ਤੇ ਕੇਵਲ ਇੱਕ ਧੜਾ ਹੈ।
ਜੀ,
ਉਹਨੂੰ ਚਾਹੇ ਤੁਸੀਂ ਬਾਦਲ ਧੜਾ ਕਹਿ ਲਓ, ਜਿਹੜੀ ਉਹ ਵੱਖਰਾ ਇੱਕ ਧੜਾ ਹੈ ਜਿਹੜਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਨੂੰ ਨਹੀਂ ਮੰਨਣਾ ਚਾਹੁੰਦਾ ਔਰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ, ਔਰ ਉਹ ਤਾਂ ਇੱਕ ਧੜੇ ਦੇ ਤੌਰ ਦੇ ਉੱਤੇ ਆਪਣਾ ਉਹਨਾਂ ਨੂੰ ਇਹ ਹੈਗਾ ਕਿ ਜਿਵੇਂ ਕਹਿੰਦੇ ਨੇ ਪੰਜਾਬ ਢੱਠੇ ਖੂਹ 'ਚ ਗਿਰੇ, ਜਿਹੜੀਆਂ ਪੰਥਕ ਸ਼ਕਤੀ ਆ ਉਹ ਖੇਰੂ ਖੇਰੂ ਹੋ ਜੇ, ਸਾਨੂੰ ਕੋਈ ਉਹ ਨਹੀਂ, ਸਾਨੂੰ ਤਾਂ ਜਿਵੇਂ ਕਹਿੰਦੇ ਸਾਡੀ ਡਫਲੀ ਵੱਜਣੀ ਚਾਹੀਦੀ ਹੈ, ਸਾਨੂੰ ਤਾਂ ਇਹ ਹੈ ਵੀ ਅਸੀਂ ਆਪਣੇ ਢੰਗ ਦੇ ਨਾਲ ਪ੍ਰਧਾਨ ਬਣਾ ਦਈਏ। ਸੋ ਸਾਡੀ ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਬਹੁਤ ਆਪਾਂ ਨੁਕਸਾਨ ਕਰਵਾ ਲਿਆ, ਪੰਜਾਬ ਦੇ ਲੋਕ ਚਾਹੁੰਦੇ ਨੇ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ, ਆਓ ਆਪਾਂ ਸਾਰੇ ਰਲੀਏ, ਸਾਰੇ ਸਿਰ ਜੋੜੀਏ, ਸਿਰ ਜੋੜ ਕੇ ਆਪਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਤਾਬੇ ਜਾ ਕੇ ਉਹਨਾਂ ਦੇ ਹੁਕਮ ਦੇ ਅੱਗੇ ਸਿਰ ਝੁਕਾਈਏ, ਸਿਰ ਝੁਕਾ ਕੇ ਅਸੀਂ ਆਪਣੀ ਜਿਹੜੀ ਪੰਥਕ ਪਾਰਟੀ ਹੈਗੀ ਹੈ ਤੇ ਪੰਜਾਬ ਦੀ ਜਿਹੜੀ ਹਿਤੈਸ਼ੀ ਹੈ ਤੇ ਪੰਜਾਬ ਦੇ ਲੋਕ ਵੀ ਭਾਵਨਾ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ ਸਾਨੂੰ।
ਠੀਕ ਹੈ, ਬਿਲਕੁਲ, ਜਾਣੀ ਕਿ ਅਕਾਲੀ ਸੋਚ ਵਾਲੇ ਪੂਰੇ ਪੰਜਾਬ ਦੇ ਵਿੱਚੋਂ 18 ਮਾਰਚ ਨੂੰ ਉੱਥੇ ਪਹੁੰਚਣਗੇ ਜੀ ਸਾਰੇ?
ਬਿਲਕੁਲ ਪਹੁੰਚਣਗੇ। ਹਰ ਜਥੇਬੰਦੀ ਨੂੰ ਕਿਹਾ, ਹਰੇਕ ਆਗੂ ਨੂੰ ਕਿਹਾ, ਭਾਵੇਂ ਕੋਈ ਧੜਾ ਹੈ, ਭਾਵੇਂ ਕੋਈ ਸਾਡਾ ਧੜਾ ਨਹੀਂ, ਸਾਡਾ ਧੜਾ ਇੱਕੋ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਔਰ ਅਕਾਲ ਤਖਤ ਦੇ ਹੁਕਮਾਂ ਦੀ ਪਾਲਣਾ ਕਰਕੇ ਅਸੀਂ ਦੁਬਾਰਾ ਜਿਹੜਾ ਹੈ ਉਸ ਨੂੰ ਇੰਨਾ ਤਕੜਾ ਕਰੀਏ ਤਾਂ ਕਿ ਜਿਹੜੀ ਦਿੱਲੀ ਦੀ ਸਰਕਾਰ ਹੈ ਜਾਂ ਜਿਹੜੀਆਂ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਅਸੀਂ ਹੱਲ ਕਰਾ ਸਕੀਏ।
ਬਿਲਕੁਲ ਜੀ, ਬਾਬੂ ਪ੍ਰਕਾਸ਼ ਚੰਦ ਗਰਗ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੁਬਾਰਾ ਹੋ ਰਹੀ ਆ, ਦੁਬਾਰਾ ਹੋ ਰਹੀ ਆ। 18 ਮਾਰਚ ਤੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨੀ ਆ। ਸੱਦਾ ਦਿੱਤਾ ਗਿਆ ਕਿ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਪਹੁੰਚੋ, 11 ਵਜੇ ਅਰਦਾਸ ਹੋਣੀ ਆ ਤੇ ਉਸ ਤੋਂ ਬਾਅਦ ਭਰਤੀ ਮੁਹਿੰਮ ਸ਼ੁਰੂ ਹੋਵੇਗੀ, ਕਾਪੀਆਂ ਵੰਡੀਆਂ ਜਾਣਗੀਆਂ। ਹੁਣ ਦੇਖਣਾ ਹੋਵੇਗਾ, ਕਿਉਂਕਿ ਪਹਿਲਾਂ ਵੀ ਭਰਤੀ ਹੋਈ ਆ, ਕਿ ਪਹਿਲਾਂ ਭਰਤੀ ਵਾਲੇ ਆਗੂ ਉੱਥੇ ਪਹੁੰਚਦੇ ਨੇ, ਉਹ ਧੜਾ ਕਿੰਨਾ ਕੁ ਪਹੁੰਚਦਾ, ਕਿੰਨੀ ਕੁ ਗਿਣਤੀ 'ਚ ਤੇ ਕਿੰਨਾ ਕੁ ਇਕੱਠ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ 18 ਮਾਰਚ ਨੂੰ ਅਰਦਾਸ ਦੇ ਵਿੱਚ ਹੋਵੇਗਾ। ਕੈਮਰਾਮੈਨ ਹੈਪੀ ਭਵਾਨੀਗੜ੍ਹ ਨਾਲ ਅਮਨਦੀਪ ਸਿੰਘ ਮਾਝਾ, Punjabi lok channel.